ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਤੇ ਮੈਂ ਇੱਥੇ ਆਮ ਆਦਮੀ ਕਲੀਨਿਕ ਭਮਾਰਸੀ ਬੁਲੰਦ ਵਿਖੇ ਪਿਛਲੇ ਛੇ ਸੱਤ ਮਹੀਨਿਆਂ ਤੋਂ ਐਜ਼ ਅ ਫਾਰਮੇਸੀ ਆਫੀਸਰ ਦੀ ਡਿਊਟੀ ਨਿਭਾ ਰਿਹਾ ਹਾਂ। ਆਮ ਆਦਮੀ ਕਲੀਨਿਕ ਦੇ ਵਿੱਚ ਟੋਟਲ ਅੱਸੀ ਤਰ੍ਹਾਂ ਦੀਆਂ ਦਵਾਈਆਂ ਮਿਲਦੀਆਂ ਹਨ, ਠੀਕ ਹੈ, ਜਿਵੇਂ ਕਿ ਸ਼ੂਗਰ, ਬੀਪੀ, ਖਾਂਸੀ, ਜ਼ੁਕਾਮ, ਬੁਖਾਰ ਤੇ ਹੋਰ ਵੀ ਓਵਰ ਦੀ ਕਾਊਂਟਰ ਮੈਡੀਸਿਨਸ ਇੱਥੇ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਹਨ। ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਪੇਸ਼ੈਂਟਸ ਦੇ ਲਈ ਤੇ ਪੂਰੇ ਪਿੰਡ ਵਾਸੀਆਂ ਦੇ ਲਈ। ਉਸ ਲਈ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਡੇ ਕੋਲ ਅੱਸੀ ਪ੍ਰਕਾਰ ਦੀਆਂ ਦਵਾਈਆਂ ਹਨ ਤੇ ਇਹ ਦਵਾਈਆਂ ਮੰਗਵਾਉਣ ਲਈ ਸਾਨੂੰ ਮਹੀਨਾ ਪਹਿਲਾਂ ਹੀ ਇੰਡੈਂਟ ਜਨਰੇਟ ਕਰ ਦਿੱਤਾ ਜਾਂਦਾ ਹੈ, ਤਾਂ ਕਰਕੇ ਇੱਥੇ ਦਵਾਈਆਂ ਦੀ ਕਦੇ ਵੀ ਸ਼ਾਰਟੇਜ ਨਹੀਂ ਹੁੰਦੀ। ਤੇ ਜਿਹੜੀਆਂ ਅਸੀਂ ਆਪਣੀਆਂ ਦਵਾਈਆਂ ਨੇ ਉਹ ਨੇੜੇ ਸੀ ਐਸ ਜੀ ਜਾਂ ਸਿਵਲ ਹਸਪੀਟਲ ਦੇ ਵਿੱਚੋਂ ਆਰਡਰ ਕਰਕੇ ਆਪਣਾ ਸਟਾਕ ਜਿਹੜਾ ਹੈ ਮੇਨਟੇਨ ਕਰਕੇ ਰੱਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਲਕੀਤ ਕੌਰ ਹੈ। ਮੈਂ ਕਲੀਨਿਕ ਅਸਿਸਟੈਂਟ ਕੁਮਾਰਸੀ ਬੁਲੰਦ ਆਮ ਆਦਮੀ ਕਲੀਨਿਕ ਵਿੱਚ ਸੇਵਾ ਨਿਭਾ ਰਹੀ ਹਾਂ ਪਿਛਲੇ ਛੇ ਮਹੀਨਿਆਂ ਤੋਂ। ਅਸੀਂ ਪਹਿਲਾਂ ਇੱਥੇ ਪੇਸ਼ੈਂਟ ਆਉਂਦਾ, ਉਸ ਦੀ ਸਲਿੱਪ ਬਣਾਉਂਦੇ ਹਾਂ ਅਤੇ ਉਹ ਸਲਿੱਪ ਲੈ ਕੇ ਡਾਕਟਰ ਸਾਹਿਬ ਕੋਲੇ ਜਾਂਦੇ ਹੈਗੇ ਅਤੇ ਸਾਰਾ ਰਿਕਾਰਡ ਔਨਲਾਈਨ ਹੀ ਕਰਦੇ ਹਾਂ। ਜਿਵੇਂ ਚਾਲੀ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਆ, ਜਿਹੜੇ ਕਿ ਬਿਲਕੁਲ ਫ੍ਰੀ ਕੀਤੇ ਜਾਂਦੇ ਆ। ਟੈਸਟ ਅਸੀਂ ਇੱਥੇ ਸੈਂਪਲ ਲੈ ਕੇ ਰੱਖਦੇ ਹਾਂ ਅਤੇ ਰਾਈਡਰ ਆਉਂਦਾ, ਰਾਈਡਰ ਸੈਂਪਲ ਹੀ ਲੈ ਕੇ ਜਾਂਦਾ। ਸੈਂਪਲ ਜਿਵੇਂ ਚੌਦਾਂ ਪੰਦਰਾਂ ਪੇਸ਼ੈਂਟਾਂ ਦੇ ਸੈਂਪਲ ਹੋ ਜਾਂਦੇ ਆ, ਕਦੀ ਦਸ ਦੇ ਹੁੰਦੇ ਹੈਗੇ, ਪੇਸ਼ੈਂਟਾਂ ਦੇ ਹਿਸਾਬ ਨਾਲ ਹੀ ਟੈਸਟ ਹੁੰਦੇ ਹੈਗੇ। ਇੱਥੇ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਹੈ ਅਤੇ ਪਾਣੀ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ।
ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਹੜਾ ਕਿ ਪੰਜਾਬ ਸਰਕਾਰ ਨੇ ਸਾਨੂੰ ਤੇ ਪੇਸ਼ੈਂਟਸ ਨੂੰ ਬਹੁਤ ਵਧੀਆ ਸਹੂਲਤ ਪ੍ਰੋਵਾਈਡ ਕਰਵਾਈ ਹੈ।